ਗੈਰ ਕਾਨੂੰਨੀ ਤਰੀਕੇ ਨਾਲ ਜਾਣ ਵਾਲੇ ਲੋਕ ਇਹ ਤਸਵੀਰਾਂ ਜ਼ਰੂਰ ਵੇਖ ਲੈਣ, ਕਿਵੇਂ ਲੱਖਾਂ ਰੁਪਈਏ ਲਗਾ ਕੇ ਇਹ ਲੋਕ ਖਾਲੀ ਹੱਥ ਵਾਪਸ ਪਰਤੇ। ਬੀਤੇ ਦਿਨ 104 ਭਾਰਤੀਆਂ ਨੂੰ USA ਵੱਲੋਂ ਵਾਪਸ ਇੰਡੀਆ ਡਿਪੋਰਟ ਕੀਤਾ ਗਿਆ, ਜਿੱਥੇ ਕਿ ਲੋਕ ਆਪਣੇ ਸੁਪਨੇ ਪੂਰੇ ਕਰਨ ਅਤੇ ਘਰਦਿਆਂ ਦੇ ਸੁੱਖ ਲਈ ਕਈ ਸਮੁੰਦਰ ਪਾਰ ਕੰਮ ਵਾਸਤੇ ਜਾਂਦੇ ਹਨ, ਉੱਥੇ ਹੀ ਬਦਕਿਸਮਤੀ ਨਾਲ 104 ਭਾਰਤੀਆਂ ਨੂੰ USA ਤੋਂ ਭਾਰਤ ਡਿਪੋਰਟ ਕੀਤਾ ਗਿਆ, ਜਿਸ ਵਿੱਚ 30 ਪੰਜਾਬ, 33 ਹਰਿਆਣਾ, 33 ਗੁਜਰਾਤ, 3 ਮਹਾਰਾਸ਼ਟਰ, 3 ਉੱਤਰ ਪ੍ਰਦੇਸ਼ ਅਤੇ 2 ਚੰਡੀਗੜ੍ਹ ਤੋਂ।
ज़्यादा खुशी के साथ। ये क्या बस वापस आ रहा है, इसका पैसा डूब गया पानी में।
ਕਿੰਨੇ ਪੈਸੇ ਲਾਏ ਸੀ?
45 ਲੱਖ ਰੁਪਏ ਲੱਗ ਗਿਆ।
तो कैसे इकट्ठा किए 45 लाख रुपए? बड़ी रकम हो जाती है।
कुछ लिमिट बनवाई है, लोन लिया है, कुछ रिश्तेदारों से सारे इकट्ठे किए हुए पैसे। किसी ने 5 दिया, किसी ने 2 दिया, किसी ने 4 दिया, इकट्ठा करके पैसा सारा दिया।
कोई मांग करेंगे कि पैसे वापस आ जाए, जो एजेंट है उनसे पैसे वापस आ जाए?
ये भैया देंगे तो तभी ठीक है, नहीं देंगे तो फिर दूसरा रास्ता तो है।
कल आप अमृतसर गए थे बेटे को लेने?
अमृतसर नहीं गए, हम जा रहे थे सरहिंदी अपने थे, उन्हें कहा भी वो अम्बाले में आ रहा है, अम्बाले से मिलेगा तुम्हारे के लड़के, अम्बाले चलो सिटी में, वहाँ सिटी में गए, वहाँ लेकर आए लड़के का आपको।
हाथों में पैरों में बेड़ियाँ बंधी हुई थी?
नहीं, हमने देखी, जहाँ जहाँ से उतरे हैं वहाँ हो गई, यहाँ हमारा बेटा जहाँ हमारे को मिला वहाँ कोई बेड़ी नहीं थी उसके पैर में।
ਬੇੜੀਆਂ ਏਅਰਪੋਰਟ ਤੇ ਲਾ ਕੇ ਹਾਂ।
एयरपोर्ट पे तार दी होगी।
ਬੱਚਿਆਂ ਨੂੰ ਨਹੀਂ ਸੀ ਹੱਥ ਕੜੀ ਲਾਈ ਉਹਨਾਂ ਨੇ, ਜੋ ਅੰਡਰ ਏਜ ਸੀ ਉਹਨਾਂ ਨੂੰ ਨਹੀਂ ਸੀ ਉਹਨਾਂ ਹੱਥ ਕੜੀ ਲਾਈ, ਤੇ ਜੋ ਲੇਡੀਜ਼ ਵੀ ਉਹਨਾਂ ਨੂੰ ਵੀ ਹੱਥ ਕੜੀ ਲਾਈ ਆ, ਜੈਂਟਸ ਨੂੰ ਵੀ ਲਾਈ ਆ।
ਪੈਰੋਂ में ਵੀ?
ਹਾਂਜੀ, ਪੈਰੋਂ ਨੂੰ ਵੀ ਲਾਈਆਂ ਸੀ।
ਕਹਿੰਦੇ ਜਦੋਂ ਕੁਝ ਖਾਣ ਨੂੰ
ਖਾਣ ਨੂੰ ਕੁਝ ਦਿੱਤਾ ਗਿਆ ਜਹਾਜ਼ ਵਿੱਚ?
ਹਾਂਜੀ, ਖਾਣ ਲਈ ਜਦੋਂ ਅਸੀਂ ਖਾਂਦੇ ਹਾਂ, ਖਾਣ ਲਈ ਉਹ ਹੱਥ ਕੜੀ ਨਹੀਂ ਖੋਲਦੇ ਸੀ। ਹਾਂਜੀ।
ਤੇ ਸਫ਼ਰ ਕਿਹੋ ਜਿਹਾ ਰਿਹਾ ਹੈ? 24 ਘੰਟੇ ਦਾ ਸਫ਼ਰ ਤੁਹਾਡੇ ਲਈ ਕਿੰਨਾ ਮੁਸ਼ਕਲਾਂ ਭਰਾ ਸੀ? ਕੀ ਕੀ ਹੋਇਆ ਇਸ ਸਫ਼ਰ ਦੇ ਵਿੱਚ? ਕਿਉਂਕਿ ਪਲੇਨ ਦੇ ਵਿੱਚ ਉਹਨਾਂ ਦੀ ਪੁਲਿਸ ਵਾਲੇ ਵੀ ਸੀ, USA ਦੇ ਆਰਮੀ ਸੀ। ਕਿਹੋ ਜਿਹਾ ਸਫ਼ਰ ਰਿਹਾ? ਕੀ ਕੀ ਹੋਇਆ ਇਸ ਸਫ਼ਰ ਦੇ ਵਿੱਚ?
ਮਨ 'ਚ ਕੀ ਚੱਲ ਰਿਹਾ ਸੀ ਉਸ ਵੇਲੇ?
ਮਨ 'ਚ ਇਹੋ ਚੱਲ ਰਿਹਾ ਕਿ ਸਾਨੂੰ ਕਿੱਥੇ ਲੈ ਕੇ ਜਾ ਰਹੇ, ਸਾਨੂੰ ਤਾਂ ਇਹ ਨਹੀਂ ਪਤਾ ਕਿ ਸਾਨੂੰ ਅੰਮ੍ਰਿਤਸਰ ਲੈ ਕੇ ਆ ਰਹੇ।
ਇਹ ਨਹੀਂ ਦੱਸਿਆ ਗਿਆ?
ਨਹੀਂ ਜੀ, ਇਹ ਨਹੀਂ ਦੱਸਿਆ ਗਿਆ।
ਭੇਜਣ ਦੇ ਲਈ ਕਿੱਦਾਂ ਜਿਹੜੇ ਪੈਸਿਆਂ ਦਾ ਪ੍ਰਬੰਧ ਕਰਿਆ ਜੀ?
ਪੈਸੇ ਜੀ ਕੁਛ ਸਾਰੇ ਰਿਸ਼ਤੇਦਾਰਾਂ ਤੋਂ, ਕੁਛ ਵਿਆਜ ਤੇ ਸੁਨਿਆਰਿਆਂ ਕੋਲੋਂ ਫੜੇ ਨੇ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਜਿਹੜਾ ਮੁੰਡਾ ਅੱਜ ਜਿਹੜਾ ਆ ਰਿਹਾ, ਵਾਪਸ ਆ ਰਿਹਾ?
ਆ ਰਿਹਾ ਜੀ, ਹੁਣ ਮੈਨੂੰ ਤਾਂ ਲੋਕਾਂ ਕੋਲੋਂ ਹੀ ਪਤਾ ਲੱਗਦਾ, ਮੈਂ ਤਾਂ ਇੰਨਾ ਪੜ੍ਹਿਆ ਲਿਖਿਆ ਹੈ ਨਹੀਂ। ਲੰਬੜਦਾਰ ਕੋਲੋਂ ਫੋਨ ਆਇਆ ਸੀ।
ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਮੁੰਡਾ ਇੰਨੇ ਪੈਸੇ
ਤਾਂ ਚਲੋ ਜੀ, ਉੱਧਰ ਕਾਨੂੰਨ ਬਦਲਣ ਕਰਕੇ ਉਹਨਾਂ ਨੇ ਭੇਜ ਦਿੱਤਾ। ਮੈਂ ਤਾਂ ਸਰਕਾਰ ਕੋਲੋਂ ਇਹੀ ਮੰਗਦਾ ਵੀ ਅਸੀਂ ਤਾਂ ਬਹੁਤ ਪੈਸਾ ਫੜ ਕੇ ਗਰੀਬੀ, ਕੰਮ ਕਾਰ ਉਰੇ ਹੈ ਨਹੀਂ ਸੀ ਕੋਈ ਵੀ ਸਾਡੇ ਵਾਸਤੇ। ਅਸੀਂ ਤਾਂ ਆਪਣੇ ਬੱਚਿਆਂ ਵਾਸਤੇ ਭੇਜਿਆ ਸੀ ਜੀ ਵੀ ਚੰਗਾ ਕਮਾਊਗਾ, ਆਪਦਾ ਹੀਲਾ ਕਰ ਲੂਗਾ।
ਬਹੁਤ ਮਾੜਾ ਫੈਸਲਾ ਜੀ। ਬੰਦਾ ਕਮਾਉਣ ਗਿਆ ਸੀ ਆਪਣਾ ਜੀਆ ਜੰਤ ਵਾਸਤੇ, ਚੰਗਾ ਫਿਊਚਰ ਲੈ ਕੇ ਜਾਂਦਾ ਬੰਦਾ।
ਇੱਧਰ ਇੱਧਰ ਦੇਖੋ ਸਾਹਮਣੇ।
ਠੀਕ ਹੈ ਜੀ। ਉਹਦੇ ਸਰਕਾਰ ਵਾਲੀ ਤੇ ਇਹੋ ਅਪੀਲ ਕਰਦੇ ਕਿ ਬੰਦਾ ਕੁਛ ਸੋਚੋ, ਚਲੋ ਜਿੱਦਾਂ ਵੀ ਹੈ ਨਾ ਵੀ ਲੀਗਲ ਤਰੀਕੇ ਨਾਲ ਹੁਣ ਪਹੁੰਚਾਇਆ ਜਾਵੇ, ਕਿਉਂਕਿ ਇੰਨਾ ਪੈਸਾ ਲੱਗ ਗਿਆ, 42 43 ਲੱਖ ਘਰ ਵੇਚ ਕੇ ਅਰਧ ਨੂੰ ਲਾਇਆ ਹੁੰਦਾ ਜੀ, ਪੈਲੀ ਬੰਨਾ ਵੇਚ ਕੇ ਸਾਰਾ ਕੁਝ ਜ਼ਿੰਦਗੀ ਦਾ ਆਪਣਾ ਲਾਤਾ ਜੋ ਕਮਾਇਆ ਜੀ।
ਕੀ ਸਰਕਾਰ ਅਗਾੜੀ ਅਪੀਲ ਕਰੋਗੇ ਸਰ?
ਅਮਰੀਕਾ ਸਰਕਾਰ ਦੇ ਫੈਸਲੇ ਨੂੰ ਕਿਵੇਂ ਦਾ ਲੈਂਦੇ ਹੋ?
ਬਹੁਤ ਮਾੜਾ ਜੀ। ਚਲੋ ਠੀਕ ਹੈ ਜੀ, ਜਿਹੜੇ ਹੁਣ ਪਹੁੰਚ ਗਿਆ ਉਹਨਾਂ ਦਾ ਤਾਂ ਕੋਈ ਨਾ ਕੋਈ ਸੋਚਦੇ, ਉਹ ਨਵੇਂ ਤੇ ਰੋਕ ਲੱਗ ਜਾਂਦੀ, ਇੰਡੀਆ ਤੋਂ ਰੋਕ ਲੱਗ ਜਾਂਦੀ ਜੀ, ਕੁਝ ਨਾ ਕੁਝ ਕੁਝ ਹੁੰਦਾ ਚਲੋ।
ਲੱਗਦਾ ਭਾਰਤ ਸਰਕਾਰ ਨੂੰ ਇਹਦੇ ਵਿਰੁੱਧ ਕੋਈ ਫੈਸਲਾ ਲੈਣਾ ਚਾਹੀਦਾ?
ਨਹੀਂ, ਉਹ ਤਾਂ ਲੈਣਾ ਚਾਹੀਦਾ ਜੀ, ਫੈਸਲਾ ਤਾਂ ਲੈਣਾ ਚਾਹੀਦਾ ਇਸ ਚੀਜ਼ ਵੱਲੋਂ। ਠੀਕ ਹੈ ਜੀ।
NRI ਮਾਮਲਿਆਂ ਦੇ ਮੰਤਰੀ ਨੇ ਕੁਲਦੀਪ ਧਾਲੀਵਾਲ, ਉਹਨਾਂ ਤੋਂ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ ਜੀ, ਉਹਨਾਂ ਤੇ ਇਹੋ ਅਪੀਲ ਕਰਦੇ ਆ ਜੀ, ਇਹਨਾਂ ਦਾ ਬੱਚੇ ਦਾ ਸੋਚੋ ਥੋੜ੍ਹਾ ਬਹੁਤਾ, ਜਿੰਨੇ ਵੀ ਗਏ ਆ ਸਾਰਾ ਆਪਣਾ ਵੇਚ ਵੱਟ ਕੇ ਗਏ ਆ, ਵੀ ਘਰ ਬਾਰ ਬਣ ਜੂ ਅਗਲਿਆਂ ਦਾ, ਜ਼ਿੰਦਗੀ ਸੈੱਟ ਹੋ ਜੂਗੀ। ਹੁਣ ਤਾਂ ਜਿਹਦੇ ਇੱਥੇ ਆ ਗਏ ਆ ਤਾਂ ਸਾਰਾ ਕੁਝ ਵੇਚ ਵੱਟ ਕੇ ਤੇ ਧੱਕਿਆਂ ਧੋੜਿਆਂ ਜੋਗੇ ਰਹਿ ਜਾਣਾ ਜੀ। ਨਾ ਵਿਆਜੀ ਪੈਸੇ ਚੁੱਕੇ ਜੀ, ਨਾ ਵਿਆਜ ਤਰਨਾ ਕਿਸੇ ਕੋਲ, ਨਾ ਕੁਝ ਹੋਣਾ ਜੀ।
ਲੱਗਦਾ ਪੰਜਾਬ ਸਰਕਾਰ ਨੂੰ ਜਾਂ ਇੱਥੋਂ ਦੀਆਂ ਸਰਕਾਰਾਂ ਨੂੰ ਕੋਈ ਰੁਜ਼ਗਾਰ ਦੇ ਸਾਧਨ ਪੈਦਾ ਕਰਨੇ ਚਾਹੀਦੇ ਜਿਹੜੇ ਬਾਹਰ ਮੁੰਡੇ।
ਨਹੀਂ, ਉਹ ਤਾਂ ਵੀਰ ਜੀ ਚਲੋ ਹੈ ਹੀ ਹੈ ਜੀ, ਰੋਜ਼ਗਾਰ ਇੱਥੇ ਹੁੰਦਾ ਤਾਂ ਫਿਰ ਜਾਂਦੇ ਹੀ ਕਿਉਂ ਜੀ?
ਪਤਾ ਲੱਗਾ ਕਦੋਂ ਘਰ ਆ ਰਿਹਾ ਹੁਣ?
ਹਾਂਜੀ, ਹੁਣ ਇਹ ਨਹੀਂ ਅਜੇ ਕੋਈ ਖਬਰ ਹੀ ਨਹੀਂ ਜੀ, ਆਹ ਖਬਰ ਹੀ ਨਹੀਂ ਜੀ ਅਜੇ ਕੋਈ।
ਜਿਹੜੇ ਡਿਪੋਰਟ ਹੋ ਕੇ ਆਏ ਨੇ, ਤੁਸੀਂ ਸਰਕਾਰ ਨੂੰ ਇਹ ਮੰਗ ਕਰਦੇ ਹੋ ਕਿ ਉਹ ਇਹਨਾਂ ਦਾ ਕੋਈ ਕਾਰੋਬਾਰ ਦਾ ਕਰਨ ਕੋਈ ਹੱਲ?
ਹਾਂਜੀ ਜੀ। ਨਹੀਂ, ਅਸੀਂ ਤਾਂ ਕਹਿਣ ਡੇ ਜੀ ਕਰਨ ਉਹਦਾ ਕੋਈ ਨਾ ਕੋਈ ਇਹਨਾਂ ਦਾ ਹੀਲਾ ਵਸੀਲਾ ਕਰਨ।
ਇੱਥੇ ਕਰਦੇ ਇੰਡੀਆ 'ਚ।
ਹਾਂਜੀ, ਚਲੋ ਇੰਡੀਆ ਕਰ ਦੇਣ ਜਾਂ ਕੁਝ ਵੀ ਕਰ ਦੇਣ, ਪਰ ਇਹਨਾਂ ਦਾ ਕੁਝ ਸੋਚਣਾ ਚਾਹੀਦਾ ਜੀ।
ਕਿੰਨਾ ਕੁ ਚਿਰ ਪਹਿਲਾਂ ਵੀਰ ਗਿਆ ਸੀਗਾ ਜੀ ਬਾਹਰ?
ਅਸੀਂ ਮੋਬਾਈਲ ਤੇ ਵੇਖਿਆ, ਸਾਨੂੰ ਨਹੀਂ ਪਤਾ ਲੱਗਾ ਪਹਿਲਾਂ ਕੀ ਗੱਲ ਹੋਈ ਕੀ ਨਹੀਂ। ਚਲੋ ਜੋ ਮਾਲਕ ਨੂੰ ਮਨਜ਼ੂਰ ਆ, ਪਰ ਚਲੋ ਹੋਇਆ ਤਾਂ ਮਾੜਾ ਹੀ ਆ, ਪਰ ਕੀ ਕਰ ਸਕਦੇ ਹੁਣ।
ਕਿੰਨੇ ਪੈਸੇ ਲਾ ਗਏ ਭੈਣ ਜੀ?
ਪਤਾ ਨਹੀਂ, ਬੱਚੇ ਨੂੰ ਪਤਾ ਵਾ, ਮੈਨੂੰ ਨਹੀਂ ਪਤਾ ਹੈਗਾ।
ਕਿੰਨੀ ਦੇਰ ਪਹਿਲਾਂ ਗਿਆ ਸੀ ਭੈਣ ਜੀ?
ਹਾਂਜੀ, ਮੈਨੂੰ ਨਹੀਂ ਪਤਾ ਕਦੋਂ ਗਿਆ ਕਦੋਂ ਨਹੀਂ।
ਕਿੰਨੇ ਬੱਚੇ ਆ ਇਹਦੇ ਵੀਰ ਦੇ?
ਇਹਦੇ ਗੁੱਡੀ ਕਾਕਾ ਜੇ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
ਵਿਆਹ ਨੂੰ 10 10
7, 8, 10 ਸਾਲ ਹੋ ਗਏ।
10।
ਅਮਰੀਕਾ ਗਏ ਨੂੰ ਕਿੰਨੇ ਦਿਨ ਹੋਏ? 10 ਦਿਨ ਹੋਏ ਜੀ।
ਹਾਂਜੀ, ਕਦੇ 7 ਦਿਨ ਹੋਏ ਪਹੁੰਚੇ ਨੂੰ।
10।
ਤੇ ਇਹ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਭੈਣ ਜੀ ਤੁਸੀਂ?
8 ਦਿਨ ਹੀ ਹੋਏ।
ਹਾਂਜੀ,
ਸਰਕਾਰ ਨੂੰ ਕੋਈ ਮਦਦ ਕਰਨੀ ਚਾਹੀਦੀ ਤੁਹਾਡੀ?
ਕਰ ਲੈਣ ਤਾਂ ਚੰਗੀ ਗੱਲ ਹੀ ਆ, ਕੀ ਕਰ ਲੈਣਾ ਫਿਰ ਹੁਣ, ਜੋ ਮਾਲਕ ਨੂੰ ਮਨਜ਼ੂਰ ਆ, ਆਪਾਂ ਕੁਛ ਨਹੀਂ ਕਰ ਸਕਦੇ।
ਹਾਂਜੀ, ਸਰਕਾਰਾਂ ਦੇ ਫੈਸਲੇ, ਜਿਹੜਾ ਅਮਰੀਕਾ ਸਰਕਾਰ ਦਾ ਫੈਸਲਾ ਵਾ,
ਗਲਤ ਫੈਸਲਾ।
ਜਦੋਂ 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 ਮਾਤਾ ਜੀ, ਜਦੋਂ ਬਾਹਰ ਭੇਜਿਆ ਸੀਗਾ, ਇਹ ਮਤਲਬ ਵੀ ਕਿਵੇਂ ਭੇਜਿਆ ਸੀਗਾ, ਕਿੰਨੇ ਕੁ ਪੈਸੇ ਲੱਗ ਗਏ ਸੀਗੇ ਜਾਂ?
ਨਹੀਂ, ਕੋਈ ਗੱਲ ਨਹੀਂ, ਜੋ ਮਾਲਕ ਨੂੰ ਮਨਜ਼ੂਰ ਆ। ਮੈਨੂੰ ਨਹੀਂ ਪੁੱਤ ਪਤਾ, ਬੱਚੇ ਨੂੰ ਪਤਾ ਹੋਣਾ, ਮੈਨੂੰ ਨਹੀਂ ਪਤਾ। ਮੇਰੇ ਨਾਲ ਕਦੀ ਗੱਲ ਨਹੀਂ ਕਰਦੇ ਕਿਉਂਕਿ ਮੈਂ ਨਾਲ ਉਹਨਾਂ ਨੂੰ ਪਤਾ ਇਹਦਾ ਦਿਲ ਬਹੁਤ ਕਮਜ਼ੋਰ ਆ, ਮੇਰੇ ਨਾਲ ਨਹੀਂ ਗੱਲ ਕਰਦੇ।
ਦੇਖੋ ਜੀ ਤੇ ਭੈਣ ਜੀ, ਜਦੋਂ ਵੀਰ ਘਰ ਆਉਂਦਾ ਵਾ ਤੇ ਤੁਸੀਂ ਸਰਕਾਰ ਨੂੰ ਤੁਹਾਡੇ ਚਾਹੀਦਾ, ਉਹਨਾਂ ਨੂੰ ਚਾਹੀਦਾ ਵੀ ਤੁਹਾਡੇ ਕੋਲ ਆ ਕੇ ਤੁਹਾਡੀ ਗੱਲ ਸੁਣਨ, ਤੁਹਾਡੀ ਬਾਂਹ ਫੜਨ।
ਹਾਂਜੀ, ਅਸੀਂ ਤਾਂ ਕਹਿੰਦੇ ਆ ਸਾਡੀ ਮਾਂ ਦਾ ਸੱਚੇ ਪਾਤਸ਼ਾਹ ਟਹਿਣੀ ਨਿਵਾਸ ਆ, ਜੋ ਵੀ ਚਲੋ ਜਿੱਦਾਂ ਵੀ ਗਿਆ ਸੀ, ਆਪਣੇ ਵੱਲੋਂ ਤਾਂ ਖੱਟਣ ਕਮਾਉਣ ਗਿਆ ਸੀ, ਇੰਨਾ ਥੋੜ੍ਹੀ ਪਤਾ ਸੀ ਵੀ ਆਹ ਚੱਕਰ ਬਣ ਜਾਣਾ।
ਮੇਰਾ ਨਾਮ ਮੁਸਕਾਨ ਹੈ। ਮੈਂ ਯੂਕੇ 5 ਜਨਵਰੀ 2024 ਨੂੰ ਗਈ ਸੀ। ਸਟੱਡੀ ਵੀਜ਼ਾ ਸੀ ਮੇਰਾ। ਮੈਂ ਯੂਕੇ ਵੈਲਿਡ ਸੀ। ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਅਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਉਣਗੇ, ਉਹ ਤੁਹਾਨੂੰ ਲੈ ਕੇ ਜਾਣਗੇ, ਅਤੇ ਅਸੀਂ ਵੇਟ ਕੀਤਾ। ਸਾਨੂੰ ਖੁਦ ਆਏ, ਲੈ ਕੇ ਗਏ। ਸਾਨੂੰ ਬਹੁਤ ਵਧੀਆ ਬਿਹੇਵ ਕੀਤਾ ਉੱਥੇ ਜਾ ਕੇ ਅਤੇ ਥੋੜ੍ਹੇ ਦਿਨਾਂ ਬਾਅਦ ਸਾਨੂੰ 10 ਦਿਨ ਉਹਨਾਂ ਨੇ ਰੱਖਿਆ, ਬਹੁਤ ਧਿਆਨ ਰੱਖਿਆ ਅਤੇ 10 ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਿਸ ਛੱਡਤਾ ਅਤੇ ਕਹਿ ਤਾ ਤੁਸੀਂ ਡਿਪੋਰਟ। ਅਸੀਂ ਤਾਂ ਕੁਛ ਕੀਤਾ ਵੀ ਨਹੀਂ, ਬਿਨਾਂ ਗੱਲ ਤੋਂ ਆ ਗਏ।
ਤੇ ਤੇਜਵਾਨਾ ਤੁਹਾਨੂੰ ਕੌਣ ਲੈਣ ਆਇਆ ਸੀਗਾ? ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਵੀ ਕਿਉਂ ਤੁਹਾਨੂੰ ਉੱਧਰ ਲੈ ਕੇ ਚੱਲੇ ਆ ਜਾਂ ਕਿਸ ਤਰ੍ਹਾਂ ਤੁਸੀਂ ਸ਼ੌਕ ਹੋਏ ਹੂੰ।
ਨਹੀਂ, ਉਹਨਾਂ ਨੇ ਸਾਨੂੰ ਕੁਛ ਵੀ ਨਹੀਂ ਦੱਸਿਆ। ਸਿਰਫ ਅਸੀਂ ਵੇਟ ਕੀਤੀ, ਉਹ ਆਏ, ਸਾਨੂੰ ਬਿਠਾਇਆ ਬੱਸ 'ਚ ਅਤੇ ਲੈ ਕੇ ਗਏ।
ਤੁਹਾਨੂੰ
ਸਾਨੂੰ ਕੈਲੀਫੋਰਨੀਆ ਪੁਲਿਸ ਵਾਲੇ ਲੈਣ ਆਏ ਸੀ ਅਤੇ ਸਾਨੂੰ ਉਹਨਾਂ ਬਹੁਤ ਵਧੀਆ ਬਿਹੇਵ ਕੀਤਾ। ਸਾਨੂੰ ਬੱਸ 'ਚ ਬਿਠਾਇਆ ਆਰਾਮ ਨਾਲ, ਸਾਡੇ ਬੈਗ ਰੱਖੇ ਅਤੇ ਉਹ ਬਾਅਦ 'ਚ ਸਾਨੂੰ ਇੰਡੀਆ ਲੈ ਆਏ। ਅਸੀਂ ਤਾਂ ਸ਼ੌਕ ਆ, ਬਿਨਾਂ ਗੱਲ ਤੋਂ ਇੰਡੀਆ ਆ ਗਏ ਸੀ।
ਹਾਂ, ਮਤਲਬ ਤੁਹਾਨੂੰ ਕੁਝ ਵੀ ਨਹੀਂ ਦੱਸਿਆ ਗਿਆ ਤੁਹਾਨੂੰ ਕਿੱਥੇ ਲੈ ਕੇ ਚੱਲੇ ਆ, ਕਿੱਥੇ ਨਹੀਂ?
ਨਹੀਂ, ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟ 'ਚ ਬਿਠਾਇਆ, ਫਲਾਈਟ 'ਚ ਵੀ ਨਹੀਂ ਸਾਨੂੰ ਦੱਸਿਆ ਤੁਸੀਂ ਵਾਪਿਸ ਇੰਡੀਆ ਆ ਰਹੇ ਹਾਂ। ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਅਸੀਂ ਇੰਡੀਆ ਵਾਪਿਸ ਆ ਗਏ ਜਦੋਂ ਇੱਥੇ ਲੈਂਡ ਹੋਏ।
ਤੇ ਹੁਣ ਕੀ ਤੁਸੀਂ ਕਹਿੰਦੇ ਹੋ ਕਿ ਮਤਲਬ ਅਪੀਲ ਕੀ ਕਰਦੇ ਹੋ ਸਰਕਾਰਾਂ ਨੂੰ ਵੀ ਤੁਹਾਡੇ ਨਾਲ ਕਿੰਨਾ ਧੱਕਾ ਹੋ ਗਿਆ?
ਧੱਕਾ ਤਾਂ ਵੀਰੇ ਸਾਰਾ ਧੱਕਾ ਹੀ ਹੈ। ਬਿਨਾਂ ਗੱਲ ਤੋਂ ਅਸੀਂ ਵਾਪਿਸ ਆ ਗਏ। ਸਾਡੇ ਕੋਲ ਵੈਲਿਡ ਵੀਜ਼ੇ ਸੀ, ਅਸੀਂ ਲੀਗਲ ਗਏ। ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ, ਅਸੀਂ ਕੋਈ ਕੰਧ ਨਹੀਂ ਟੱਪੀ, ਕੋਈ ਕੁਛ ਨਹੀਂ ਕੀਤਾ। ਬਿਲਕੁਲ ਲੀਗਲ ਅਸੀਂ ਖੜ੍ਹੇ ਹਾਂ ਅਤੇ ਸਾਨੂੰ ਉਹ ਆ ਕੇ ਲੈ ਕੇ ਗਏ। ਖੁਦ ਪੁਲਿਸ ਵਾਲੇ ਆਏ ਸਾਡੇ ਕੋਲ।
ਤੁਹਾਡੇ ਕੋਲ ਹੁਣ ਵੀ ਲੀਗਲ ਵੀਜ਼ਾ ਹੈਗਾ?
ਹਾਂਜੀ, ਮੇਰੇ ਕੋਲ 2 ਸਾਲ ਦਾ ਹੁਣ ਵੀ ਲੀਗਲ ਵੀਜ਼ਾ ਅਤੇ ਸਾਨੂੰ ਇਮੀਗ੍ਰੇਸ਼ਨ ਕਹਿ ਰਹੇ ਤੁਸੀਂ ਕਿਤੇ ਵੀ ਨਹੀਂ ਆ ਸਕਦੇ 5 ਸਾਲ। ਇਹ ਤਾਂ ਕੋਈ ਰਾਈਟ ਨਹੀਂ ਹੋਇਆ, ਅਸੀਂ ਕਿਤੇ ਵੀ ਨਹੀਂ ਜਾ ਸਕਦੇ।
ਮੈਂ USA ਜਦੋਂ ਇੱਥੋਂ ਗਿਆ ਸੀਗਾ, ਏਜੰਟ ਨਾਲ ਗੱਲ ਹੋਈ ਕਿ ਮੇਰੀ ਇੱਕ ਨੰਬਰ 'ਚ ਵੀ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ, ਤੇ ਪਰ ਮੇਰੇ ਨਾਲ ਧੋਖਾ ਹੋ ਗਿਆ।
ਏਜੰਟ ਨਾਲ ਕੀ
ਤੇ ਹੁਣ ਮੇਰੀ 30 ਲੱਖ 'ਚ ਗੱਲ ਹੋਈ ਸੀ।
ਕਿੰਨੇ ਪੈਸਿਆਂ 'ਚ ਗੱਲ ਹੋਈ ਤੁਹਾਡੀ? ਤੇ ਸਾਰੇ ਪੈਸੇ ਚਲੇ ਗਏ ਜਾਂ ਇੱਥੋਂ ਤੁਸੀਂ ਕਿੱਥੇ ਗਏ?
ਸਾਰੇ ਪੈਸੇ ਚਲੇ ਗਏ ਸੀ।
ਆਪਣਾ ਪੰਜਾਬ 'ਚ ਫਤਿਹਗੜ੍ਹੋਂ ਕਿੱਥੇ ਗਏ ਸੀ ਸਭ ਤੋਂ ਪਹਿਲਾਂ?
ਮੈਂ ਇੱਥੋਂ ਯੂਰਪ ਗਿਆ ਸੀ ਜੀ।
ਅੱਛਾ, ਫਿਰ?
ਯੂਰਪ ਤੋਂ ਫਿਰ
ਫਿਰ ਡੌਂਕੀ ਲਗਾਈ?
ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ, ਪਰ ਉਹਨੇ ਮੇਰੇ ਨਾਲ ਫਰਾਡ ਕੀਤਾ।
ਫਿਰ ਉਹਨੇ ਆਪਣਾ ਬਿਆਨ ਬਦਲ ਲਿਆ, ਫਿਰ ਦੂਸਰੇ ਡੌਂਕੀ ਰਾਹੀਂ?
ਹਾਂਜੀ, ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਸੀ ਵੀ ਤੈਨੂੰ ਉੱਥੋਂ ਤਾਂ ਮੈਂ ਬਾਈ ਏਅਰ ਹੀ ਗਿਆ ਸੀ ਬ੍ਰਾਜ਼ਿਲ ਤੱਕ, ਤੇ ਅੱਗੇ ਵੀ ਬਾਈ ਏਅਰ ਦੀ ਗੱਲ ਹੋਈ ਸੀ, ਪਰ ਉਹਨੇ ਧੋਖਾ ਕਰ ਲਿਆ ਮੈਨੂੰ।
ਤੇ ਕਦੋਂ ਗਏ ਸੀ ਤੁਸੀਂ?
ਮੈਂ 24/7 ਨੂੰ ਗਿਆ ਸੀ, ਸੱਤਵੇਂ ਮਹੀਨੇ 2024 'ਚ।
ਤੇ 6 ਮਹੀਨੇ ਬਾਅਦ, 6 ਮਹੀਨੇ ਹੋ ਗਏ।
ਹਾਂਜੀ, 6 ਮਹੀਨੇ ਮੈਂ ਰਸਤੇ 'ਚ ਰਿਹਾ।
ਤੇ USA ਕਦੋਂ ਪਹੁੰਚੇ?
ਮੈਂ 24 1 ਜਨਵਰੀ 'ਚ 25 'ਚ।
ਫਿਰ ਉੱਥੇ ਬਾਰਡਰ ਕ੍ਰਾਸ ਕੀਤਾ?
ਹਾਂਜੀ, ਬਾਰਡਰ ਕ੍ਰਾਸ ਕੀਤਾ।
ਤੇ USA ਗਿਆ ਨੂੰ ਕਿੰਨੇ ਦਿਨ ਹੋਏ?
ਮੈਂ 11 ਦਿਨ ਬਾਅਦ ਉਹਨੇ ਵਾਪਸ ਭੇਜ ਦਿੱਤੇ, 11 ਦਿਨ ਹੋਏ।
ਉੱਥੇ ਤੁਹਾਨੂੰ ਅਰੈਸਟ ਕਰ ਲਿਆ?
ਹਾਂਜੀ, ਅਰੈਸਟ ਕਰ ਲਿਆ ਹਾਂਜੀ, ਬਾਰਡਰ ਪੈਟਰੋਲਿੰਗ।
USA ਨੇ? ਬਾਰਡਰ ਪੈਟਰੋਲਿੰਗ ਕਿੰਨੇ ਦਿਨ ਰੱਖਿਆ ਤੁਹਾਨੂੰ?
ਹਾਂਜੀ, ਉਹਨੇ 11 ਦਿਨ ਰੱਖਿਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੰਡੀਆ ਭੇਜਣ ਲੱਗੇ ਤੁਹਾਨੂੰ?
ਸਾਨੂੰ ਕੋਈ ਪਤਾ ਨਹੀਂ, ਜਦੋਂ ਉਹਨਾਂ ਨੇ ਫਲੈਟ 'ਚ ਬਾਲ ਤੇ ਜਾ ਕੇ ਉਦੋਂ ਪਤਾ ਲੱਗਿਆ।
ਉਦੋਂ ਪਤਾ ਲੱਗਾ ਵੀ ਇੰਡੀਆ? ਦੱਸਿਆ ਉਹਨਾਂ ਤੁਹਾਨੂੰ?
ਨਹੀਂ, ਦੱਸਿਆ ਨਹੀਂ ਕੁਝ ਵੀ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਈ?
ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਸਾਨੂੰ ਪਲੇਨ 'ਚ ਬਹਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਜਦੋਂ ਅਗਲੇ ਪਾਸੇ ਸਟੇ ਹੋਈ, ਅਸੀਂ ਸੋਚਿਆ ਵੀ ਦੂਜੀ ਚੌਂਕੀ 'ਚ ਜਾਂ ਮੰਨ ਲਓ ਵੀ ਕੈਂਪ 'ਚ ਲੈ ਕੇ ਚੱਲੇ ਆ। ਤੇ ਬਾਅਦ 'ਚ ਉਹਨਾਂ ਜਿਹੜਾ ਪੁਲਿਸ ਅਫਸਰ ਸੀ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ। ਸਾਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ, ਸਾਰਾ ਕੁਛ।
ਪੈਰਾਂ ਨੂੰ ਬੇੜੀਆਂ ਸੀ?
ਹਾਂਜੀ, ਤੇ ਉਹ ਇੱਥੇ ਆ ਕੇ ਪਤਾ ਲੱਗਾ।
ਤੇ ਇਹ ਹੱਥ ਕੜੀਆਂ ਤੇ ਬੇੜੀਆਂ ਤੁਹਾਨੂੰ ਇਹ ਇੰਡੀਆ ਚ ਆਣ ਕੇ ਖੋਲੀਆਂ?
ਹਾਂਜੀ, ਇੰਡੀਆ ਜਾ ਕੇ ਖੋਲੀ।
ਇੱਥੇ ਰਾਜਸਥਾਨ?
ਹਾਂਜੀ, ਰਾਜਸਥਾਨ ਸੀ ਏਅਰਪੋਰਟ ਤੇ।
ਜਦੋਂ ਰਾਜਸਥਾਨ ਸੀ ਉਤਰੇ, ਉੱਥੇ ਪਤਾ ਲੱਗਾ ਵੀ ਅਸੀਂ ਅੰਮ੍ਰਿਤਸਰ ਆ ਗਏ?
ਨਹੀਂ, ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਸੀ ਵੀ ਅਸੀਂ ਇੰਡੀਆ ਜਾ ਰਹੇ ਹਾਂ, ਬਟ ਇਹ ਨਹੀਂ ਸੀ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ, ਤੇ ਉਹ ਇੱਥੇ ਆ ਕੇ ਪਤਾ ਲੱਗਾ।
ਇਹ ਫਿਰ ਬੇੜੀਆਂ ਇੱਥੇ ਖੋਲੀਆਂ?
ਹਾਂਜੀ, ਇੱਥੇ ਆ ਕੇ ਖੋਲੀਆਂ।
ਇੱਥੇ ਫਿਰ ਜਦੋਂ ਤੁਸੀਂ ਉਤਰੇ, ਕਿਸ ਤਰ੍ਹਾਂ ਦਾ ਹਾਵ ਭਾਵ ਲੱਗਾ ਤੁਹਾਨੂੰ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿੱਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾਲ ਕੀ ਚੱਕਰ ਬਣ ਗਿਆ।
ਖਾਣਾ ਖਾਣ ਨੂੰ ਦਿੰਦੇ?
ਪੈਸਾ ਬਹੁਤ ਲੱਗਾ ਸੀ?
ਹਾਂਜੀ, ਪੈਸਾ ਬਹੁਤ ਲੱਗਾ ਸੀ ਸਾਰਾ।
ਤੇ ਪੈਸੇ ਦਾ ਇੰਤਜ਼ਾਮ ਕਿੱਦਾਂ ਹੋਇਆ ਸੀ ਜਿਹੜਾ ਇੱਥੋਂ?
ਪੈਸੇ ਦਾ ਇੰਤਜ਼ਾਮ ਇਦਾਂ ਹੀ ਸੱਜਣਾ ਮਿੱਤਰਾਂ ਕੋਲ ਫੜ ਕੇ ਜਿੰਨ ਕੋ ਜੀ।
ਕੀ ਕਹਿੰਦੇ ਹੋ ਜੋ ਵੀ ਹੋਇਆ, ਇਹਨੂੰ ਲੈ ਕੇ ਕੀ ਕਹਿੰਦੇ?
ਬਹੁਤ ਮਾੜਾ ਹੋਇਆ ਹੈ। ਕੀ ਕਹਿ ਸਕਦੇ ਹਾਂ।
ਦਾ ਦੋਸ਼ ਕਿਹਨੂੰ ਦਿੰਦੇ?
ਦੋਸ਼ ਤੇ ਏਜੰਟ ਨੂੰ ਵੀ ਦਿੰਦੇ ਆ, ਕੁਝ ਆਪਣੀ ਕਿਸਮਤ ਨੂੰ ਵੀ ਦਿੰਦੇ ਆ।